ਪੰਜਾਬ ਦੇ ਮੈਰੀਟੋਰੀਅਸ ਸਕੂਲਾਂ ਵਿੱਚ ਕੰਮ ਕਰਨ ਵਾਲੇ ਅਧਿਆਪਕਾਂ ਵੱਲੋਂ ਵਿੱਤ ਮੰਤਰੀ ਦੀ ਕੋਠੀ ਦਾ ਘਿਰਾਓ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀ ਅਧਿਆਪਕਾਂ ਦਾ ਕਹਿਣਾ ਸੀ ਕਿ ਪੂਰੇ ਪੰਜਾਬ ਵਿੱਚ 10 ਦੇ ਕਰੀਬ ਮੈਰੀਟੋਰੀਅਸ ਸਕੂਲ ਹਨ, ਜਿਨ੍ਹਾਂ ਵਿੱਚ ਗਰੀਬ ਘਰਾਂ ਦੇ ਬੱਚੇ ਪੜ੍ਹਨ ਆਉਂਦੇ ਹਨ। ਇਨ੍ਹਾਂ ਅਧਿਆਪਕਾਂ ਨੂੰ ਸਮੇਂ-ਸਮੇਂ ਤੇ ਸਰਕਾਰਾਂ ਨੇ ਝੂਠੇ ਲਾਰੇ ਲਾਏ ਹਨ, ਜਿਸ ਦੇ ਚੱਲਦੇ ਉਹ ਅੱਜ ਵਿੱਤ ਮੰਤਰੀ ਦੀ ਕੋਠੀ ਦਾ ਘਿਰਾਓ ਕਰ ਰਹੇ ਹਨ ਅਤੇ ਆਪਣੇ ਵਾਅਦਿਆਂ ਦੀ ਪੂਰਤੀ ਲਈ ਸੰਘਰਸ਼ ਕਰ ਰਹੇ ਹਨ। ਪ੍ਰਦਰਸ਼ਨਕਾਰੀ ਅਧਿਆਪਕਾਂ ਦਾ ਕਹਿਣਾ ਸੀ ਕਿ ਪਿਛਲੇ 10 ਸਾਲਾਂ ਵਿੱਚ ਉਹਨਾਂ ਦੀ ਤਨਖਾਹ ਮਹਿਜ਼ 2300 ਰੁਪਏ ਵਧਾਈ ਗਈ ਹੈ ਅਤੇ ਨਾਲ ਹੀ ਉਹਨਾਂ ਨੂੰ ਹਰ ਵਾਰ ਸਿੱਖਿਆ ਵਿਭਾਗ ਵਿੱਚ ਮਰਜ ਕਰਨ ਦਾ ਲਾਰਾ ਲਾਇਆ ਜਾਂਦਾ ਹੈ, ਪਰ ਇਹ ਪੂਰਾ ਨਹੀਂ ਕੀਤਾ ਜਾਂਦਾ, ਜਿਸ ਦੇ ਚੱਲਦੇ ਉਹ ਵਿੱਤ ਮੰਤਰੀ ਦੀ ਕੋਠੀ ਦਾ ਘਿਰਾਓ ਕਰਕੇ ਆਪਣੀਆਂ ਮੰਗਾਂ ਦੀ ਪੂਰਤੀ ਲਈ ਮੰਗ ਕਰ ਰਹੇ ਹਨ।
ਟੀਨਾ।
ਤੇ ਮੈਮ, ਤੁਸੀਂ ਵਿੱਤ ਮੰਤਰੀ ਦੀ ਕੋਠੀ ਦੇ ਘਰ ਗੇਟ ਦੇ ਸਾਹਮਣੇ ਆਏ, ਘਿਰਾਓ ਕਰਨ ਲਈ ਪਹੁੰਚੇ ਹੋ। ਕੀ ਕੀ ਮੰਗਾਂ ਨੂੰ ਲੈ ਕੇ, ਕੀ ਕਾਰਨ?
ਸਰ, ਬੇਸਿਕਲੀ ਸਾਡੀਆਂ ਦੋ ਹੀ ਮੇਨ ਮੰਗਾਂ ਨੇ। ਪਹਿਲੀ ਮੰਗ ਹੈ ਸਾਡੀ regularisation in Department of Education and second ਮੰਗ ਹੈ ਸਾਡੀ ਕਿ ਸਾਡੇ 10 ਸਾਲਾਂ ਤੋਂ ਇਹਨਾਂ ਨੇ ਇੰਕਰੀਮੈਂਟ ਰੋਕ ਕੇ ਰੱਖੇ ਹੋਏ ਹੈ ਔਰ ਨਾ ਸਾਨੂੰ ਏਰੀਅਰ ਰਿਲੀਜ਼ ਹੋਏ ਹੈ ਤੇ ਨਾ ਹੀ ਇੰਕਰੀਮੈਂਟ ਰਿਲੀਜ਼ ਹੋਏ ਹੈ। ਤੇ ਰੈਦਰ 18 ਤਰੀਕ ਨੂੰ ਵਿੱਤ ਮੰਤਰੀ ਸਾਹਿਬ ਨਾਲ ਤੇ ਸਾਡੀ ਐਜੂਕੇਸ਼ਨ ਸੈਕਟਰੀ ਦੇ ਨਾਲ ਬਕਾਇਦਾ ਐਂਡ ਹਰਜੋਤ ਬੈਂਸ ਜੀ ਨਾਲ ਬਕਾਇਦਾ ਮੀਟਿੰਗ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਬਾਈ 19th ਔਰ 20th of ਜਨਵਰੀ ਤੁਹਾਨੂੰ 2 ਸਾਲ ਦੇ ਬਕਾਏ ਰਿਲੀਜ਼ ਹੋ ਜਾਣਗੇ, ਤੁਹਾਨੂੰ ਪੱਤਰ ਜਾਰੀ ਹੋ ਜਾਏਗਾ। ਅੱਜ ਸ਼ੁੱਕਰਵਾਰ ਹੋਣ ਨੂੰ ਆਇਆ, 4 ਦਿਨ ਉੱਤੇ ਟੱਪ ਗਿਆ, ਸਾਨੂੰ ਕੋਈ ਪੱਤਰ ਨਹੀਂ ਮਿਲਿਆ, ਕੋਈ ਲੈਟਰ ਨਹੀਂ ਮਿਲੀ, ਨਾ ਹੀ ਸਾਨੂੰ ਕੋਈ ਇਹ ਕਿਸੇ ਤਰ੍ਹਾਂ ਦੀ ਸਾਰ ਦੇ ਰਹੇ ਕਿ ਉਹ ਸਾਡੀ ਰੋਕੀ ਹੋਈ ਹੈ ਜਾਂ ਰਿਲੀਜ਼ ਨਹੀਂ ਹੋਈ ਹੈ, ਜਾਂ ਰੋਕੀ ਹੈ ਤੇ ਕਿਸ ਵਜ੍ਹਾ ਨਾਲ ਰੋਕੀ ਹੈ। ਜਿਹਨੂੰ ਫੋਨ ਕਰੋ, ਉਹ ਅੱਗੇ ਦਾ ਫੋਨ ਨੰਬਰ ਦੇ ਦਿੰਦਾ, ਜਿਸ ਤੋਂ ਪਤਾ ਕਰੋ, ਕਹਿੰਦੇ ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ, ਤੇ ਸਾਨੂੰ ਵੀ ਦੱਸ ਦਿਓ ਫਿਰ ਆਪਾਂ ਕੀ ਕਰਨਾ ਹੈ। ਜੇ ਤੁਸੀਂ ਮੀਟਿੰਗਾਂ 'ਚ ਆਪ ਬੁਲਾ ਕੇ ਸਾਨੂੰ ਆਪ ਗੱਲਾਂ ਜਾਰੀ ਕਰਕੇ, ਵਾਅਦੇ ਕਰਕੇ ਤੁਸੀਂ ਆਪ ਦੇ ਵਾਅਦਿਆਂ ਤੇ ਨਹੀਂ ਠਹਿਰ ਸਕਦੇ, ਤੇ ਫਿਰ ਆਪਾਂ ਕਿਹਦੇ ਉੱਤੇ ਯਕੀਨ ਕਰੀਏ?
ਪਹਿਲਾਂ ਕਿੰਨੀ ਵਾਰੀ ਮੀਟਿੰਗ ਹੋ ਚੁੱਕੀ ਹੈ ਤੁਹਾਡੀ?
ਸਾਡੀ ਬਹੁਤ ਵਾਰੀ ਮੀਟਿੰਗ ਹੋ ਚੁੱਕੀ ਹੈ। 2022 ਤੋਂ ਮੀਟਿੰਗਸ ਚੱਲ ਰਹੀਆਂ ਨੇ ਸਾਡੀਆਂ ਲਗਾਤਾਰ, ਤੇ ਮੈਨੂੰ ਲੱਗਦਾ ਹਰਜੋਤ ਬੈਂਸ ਜੀ ਨਾਲ ਹੀ ਸਾਡੀਆਂ ਪੰਜ ਛੇ ਮੀਟਿੰਗਸ ਤੋਂ ਜ਼ਿਆਦਾ ਹੋ ਚੁੱਕੀਆਂ ਨੇ। ਵਿੱਤ ਮੰਤਰੀ ਸਰ ਨਾਲ ਸਾਡੀ ਇੱਕ ਮੀਟਿੰਗ ਹੋ ਚੁੱਕੀ ਹੈ, ਐਜੂਕੇਸ਼ਨ ਸੈਕਟਰੀ ਨਾਲ ਸਾਡੀ ਚਾਰ ਕੁ ਮੀਟਿੰਗਸ ਹੋ ਚੁੱਕੀਆਂ ਨੇ। ਲੇਕਿਨ ਅੱਜ ਮਤਲਬ ਇਹ ਸਾਡਾ ਤੀਜਾ ਸਾਲ ਚੱਲ ਰਿਹਾ ਹੈ ਜਿਹਦੇ ਵਿੱਚ ਆਪਾਂ ਸੰਘਰਸ਼ ਕਰ ਰਹੇ ਹਾਂ ਔਰ 3 ਸਾਲਾਂ 'ਚ ਸਾਨੂੰ ਕੁਝ ਵੀ ਨਹੀਂ ਮਿਲਿਆ। ਸੰਘਰਸ਼ ਦੇ ਆਪਾਂ ਜ਼ੀਰੋ ਪੁਆਇੰਟ ਤੇ ਹੀ ਖੜੇ ਆ ਵੀ ਇਹਨਾਂ ਨੇ ਸਾਨੂੰ ਬਹੁਤ ਕੁਝ ਕਿਹਾ, ਮੈਰਿਟਸ ਆਈਆਂ ਤਾਂ ਇਹਨਾਂ ਨੇ ਸਾਨੂੰ ਕਿਹਾ ਜੀ ਤੁਹਾਡਾ ਬਹੁਤ ਵਧੀਆ ਰਿਜ਼ਲਟ ਰਿਹਾ, ਸਾਡਾ ਹੈ ਵੀ ਰਿਜ਼ਲਟ ਬਹੁਤ ਵਧੀਆ। ਔਰ ਮੈਨੂੰ ਜਿੱਥੇ ਤੱਕ ਲੱਗਦਾ ਹੈ ਕਿ ਜੇ ਪੰਜਾਬ 'ਚ ਐਜੂਕੇਸ਼ਨ ਦੇ ਸਤਰ ਨੂੰ ਕਿਸੇ ਨੇ ਉੱਚਾ ਚੱਕਿਆ ਹੈ ਤਾਂ ਉਹ ਮੈਰੀਟੋਰੀਅਸ ਸਕੂਲਸ ਨੇ। ਉਸ ਤੋਂ ਪਹਿਲੇ ਤਾਂ ਐਜੂਕੇਸ਼ਨ ਦਾ ਕਿਤੇ ਨਾਂ ਥਾਂ ਵੀ ਨਹੀਂ ਸੀਗਾ। ਜਦ ਦੇ ਮੈਰੀਟੋਰੀਅਸ ਸਕੂਲਸ ਖੁੱਲੇ ਨੇ, ਤਦ ਦਾ ਐਜੂਕੇਸ਼ਨ ਦਾ ਸਿਸਟਮ ਸਿਰਫ ਅਪਲਿਫਟ ਹੋਇਆ ਹੈ। ਔਰ ਅਪਲਿਫਟ ਹੋਣ ਤੋਂ ਬਾਅਦ ਲਾਸਟ ਈਅਰ 2024 ਚ out of 320, 86 merits were grabbed by only nine meritorious schools. ਜਿਨ 86 ਮੈਰਿਟਸ ਦੇਣ ਦੇ ਬਾਅਦ ਵੀ 26 ਜਨਵਰੀ ਤੋਂ ਇੱਕ ਦਿਨ ਪਹਿਲਾਂ ਸਾਡੇ ਟੀਚਰ ਐਵੇਂ ਸੜਕਾਂ ਤੇ ਬੈਠੇ ਨੇ, ਤਾਂ ਫਿਰ ਮੈਨੂੰ ਲੱਗਦਾ ਹੈ ਕਿ ਸਿੱਖਿਆ ਦੇ ਸਤਰ ਨੂੰ ਪੰਜਾਬ 'ਚ ਕਦੇ ਵੀ ਨਹੀਂ ਚੱਕਿਆ ਜਾ ਸਕਦਾ। ਇਹ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ ਜਾਂ ਜਿੰਨੇ ਮਰਜ਼ੀ ਫੋਕੇ ਲਾਰੇ ਲਾ ਲੈਣ, ਇਹਨਾਂ ਤੋਂ ਕੁਝ ਨਹੀਂ ਹੋਣਾ।
ਜਿਹੜਾ ਮੈਰੀਟੋਰੀਅਸ ਸਕੂਲ ਕਿੱਦਾਂ ਦੇ ਜਿਹੜੇ ਬੱਚੇ ਪੜ੍ਹਨ ਆਉਂਦੇ ਆ ਇੱਥੇ?
ਸਰ, ਸਾਡੇ ਕੋਲ ਬਹੁਤ ਗਰੀਬ ਤਬਕੇ ਦੇ ਬੱਚੇ ਪੜ੍ਹਨ ਆਉਂਦੇ ਨੇ, ਮਜ਼ਦੂਰਾਂ ਦੇ ਬੱਚੇ ਨੇ, ਕਿਸਾਨਾਂ ਦੇ ਬੱਚੇ ਨੇ। ਕਈ ਤੇ ਬੱਚੇ ਐਸੇ ਹੁੰਦੇ ਜਿਨ੍ਹਾਂ ਦੇ ਘਰ 'ਚ ਇੱਕ ਟਾਈਮ ਦੀ ਰੋਟੀ ਵੀ ਅਵੇਲੇਬਲ ਨਹੀਂ ਹੁੰਦੀ। ਮੈਂ ਇੱਕ ਛੋਟੀ ਜੀ ਐਗਜ਼ਾਮਪਲ ਹੀ ਸ਼ੇਅਰ ਕਰਾਂਗੀ। ਇੱਕ ਵਾਰੀ ਇੱਕ ਬੱਚੇ ਨੇ ਦੁੱਧ ਦਾ ਗਲਾਸ ਫੜਿਆ ਹੋਇਆ ਸੀ ਤਾਂ ਉਹ ਆਪਣੇ ਫਾਦਰ ਸਾਹਿਬ ਨੂੰ ਫੋਨ ਕਰਕੇ ਕਹਿ ਰਹੀ ਸੀ ਕਿ ਪਾਪਾ, ਸਾਨੂੰ ਇਸ ਸਕੂਲ 'ਚ ਦੁੱਧ ਵੀ ਮਿਲਦਾ ਹੈ। ਪਹਿਲੇ ਦੀਆਂ ਗੱਲਾਂ ਨੇ। ਤਾਂ ਇਹ ਸੋਚ ਲਓ ਕਿ ਉਸ ਬੱਚੇ ਨੇ ਦੁੱਧ ਦੇਖ ਕੇ ਜਿਹੜਾ ਬੱਚਾ ਖੁਸ਼ ਹੋ ਜਾਂਦਾ ਹੈ ਇੱਕ ਗਲਾਸ ਦਾ, ਉਹ ਕਿੰਨੇ ਕੁ ਵੱਡੇ ਘਰ ਦਾ ਹੋਏਗਾ।
ਇਹਨਾਂ ਦੀ ਪਰਸੈਂਟੇਜ ਕੀ ਹੁੰਦੀ ਹੈ ਬੱਚਿਆਂ ਦੀ ਜਿਹੜੇ ਮੈਰੀਟੋਰੀਅਸ ਸਕੂਲ ਦੇ ਵਿੱਚ?
ਸਰ, ਇਹ ਇਹਨਾਂ ਦੀ ਪਰਸੈਂਟੇਜ ਚੱਲਦੀ ਹੈ ਜੀ 70 ਤੋਂ 75। ਇਹ ਹਰ ਸਾਲ ਰਿਵਾਈਜ਼ ਹੋ ਜਾਂਦੀ ਹੈ। ਪਹਿਲੇ 85 ਤੋਂ ਚੱਲਦੀ ਸੀ, ਫਿਰ 80 ਕੀਤੀ ਗਈ, ਹੁਣ ਥੋੜਾ ਜਿਹਾ ਹੋਰ ਘਟਾਇਆ ਗਿਆ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਗਰੀਬ ਬੱਚੇ ਇਹਨਾਂ ਸਕੂਲਸ ਵਿੱਚ ਐਂਟਰ ਕਰ ਪਾਣ।
ਓਕੇ, thank you. ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਬੂਟਾ ਸਿੰਘ ਮਾਨ ਜੀ।
ਜੇ ਗੱਲ ਕੀਤੀ ਜਾਵੇ, ਲਗਾਤਾਰ ਪ੍ਰੋਟੈਸਟ ਕਰ ਰਹੇ ਹੋ ਮੈਰੀਟੋਰੀਅਸ ਸਕੂਲ ਦੀਆਂ ਟੀਚਰਾਂ ਨੂੰ ਮੰਗਾਂ ਨੂੰ ਲੈ ਕੇ, ਕੀ ਮੰਗਾਂ ਨੂੰ ਲੈ ਕੇ ਅੱਜ ਫੇਰ ਪਹੁੰਚੇ ਹੋ?
ਅਜਾ ਪ੍ਰਮੁੱਖ ਮੰਗਾਂ ਤਾਂ ਇਹਦੇ ਵਿੱਚ ਦੋ ਨੇ ਜੀ, ਜਿਹੜੇ ਲਗਾਤਾਰ ਅਸੀਂ ਪਿਛਲੇ ਸਮੇਂ ਤੋਂ ਜਿਹੜਾ ਸ਼ੋਸ਼ਣ ਦਾ ਸ਼ਿਕਾਰ ਹੋ ਰਹੇ ਹਾਂਗੇ। 18 ਦੇ ਵਿੱਚ ਜਿਹੜੀ ਇੱਕ ਗਵਰਨਮੈਂਟ ਨੇ ਪਾਲਿਸੀ ਲੈ ਕੇ ਆਈ ਸੀਗੀ, ਜਿਹਦੇ ਵਿੱਚ 8886 ਅਧਿਆਪਕਾਂ ਨੂੰ ਰੈਗੂਲਰ ਕੀਤਾ ਗਿਆ ਸੀਗਾ, ਬਕਾਇਦਾ ਤੌਰ ਤੇ ਉਸ ਨੋਟੀਫਿਕੇਸ਼ਨ ਦੇ ਵਿੱਚ ਜ਼ਿਕਰ ਕੀਤਾ ਹੋਇਆ, ਤੇ ਮੈਰੀਟੋਰੀਅਸ ਨੂੰ ਜਿਹੜਾ ਬਕਾਇਦਾ ਤੌਰ ਤੇ ਉਹਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਸੀਗਾ। ਸੋ ਇਸ ਤਰ੍ਹਾਂ ਦੇ ਨਾਲ ਜੇ ਅਸੀਂ ਤਨਖਾਹ ਵਾਧੇ ਦੀ ਗੱਲ ਕਰੀਏ, ਪਿਛਲੇ 10 ਸਾਲਾਂ ਦੇ ਵਿੱਚ 2326 ਰੁਪਏ ਦਾ ਵਾਧਾ ਹੋਇਆ। ਇਦੋਂ ਜ਼ਿਆਦਾ ਸ਼ੋਸ਼ਣ ਹੋਰ ਕੀ ਹੋ ਸਕਦਾਗਾ? ਸੋ ਲਗਾਤਾਰ ਸਾਡੀਆਂ ਜਿਹੜੀਆਂ ਪੈਨਲ ਮੀਟਿੰਗਾਂ ਹੋਈਆਂ, ਪੈਨਲ ਮੀਟਿੰਗਾਂ ਦੇ ਵਿੱਚ ਇਹ ਭਰੋਸਾ ਮਿਲਿਆ ਵੀ ਮੈਰੀਟੋਰੀਅਸ ਟੀਚਰਜ਼ ਨੂੰ ਸਿੱਖਿਆ ਵਿਭਾਗ ਦੇ ਵਿੱਚ ਜਿਹੜਾ ਜਲਦ ਰੈਗੂਲਰ ਕੀਤਾ ਜਾ ਰਿਹਾ। ਉਸ ਭਰੋਸੇ ਨੂੰ ਅਸੀਂ ਪੂਰਨ ਤਰੀਕੇ ਦੇ ਨਾਲ ਲਾਗੂ ਕਰਵਾਉਣ ਦੇ ਲਈ ਜਿਹੜਾ ਪੱਤਰ ਜਾਰੀ ਕੀਤਾ ਜਾਵੇ ਬਕਾਇਦਾ ਤੌਰ ਤੇ ਵੀ ਜਲਦ ਤੋਂ ਜਲਦ ਜਿਹੜਾ ਹੈਗਾ। ਅੱਜ ਦਾ ਜਿਹੜਾ ਸਾਡਾ ਰੋਸ ਆ, ਇਸ ਕਰਕੇ ਰੱਖਿਆ ਗਿਆ ਸਾਰਾ, ਤੇ ਟੀਚਰਾਂ ਦੇ ਜਿਹੜੇ ਪਿਛਲੇ ਸਾਲਾਂ ਦੇ ਰੁਕੇ ਹੋਏ ਬਕਾਏ ਨੇਗੇ ਤੇ ਤਨਖਾਹ ਵਾਧੇ ਨੇਗੇ, ਉਹ ਜਲਦ ਤੋਂ ਜਲਦ ਜਿਹੜੇ ਜਾਰੀ ਕੀਤੇ ਜਾਣ। ਪਰ ਦੁੱਖ ਦੀ ਗੱਲ ਇਹ ਆ ਵੀ ਇਹ ਟੀਚਰ ਜਿਹੜੇ ਦਿਨ ਰਾਤ ਇੱਕ ਕਰਕੇ ਪੜ੍ਹਾਉਂਦੇ ਆ, ਇਹ ਸਕੂਲ ਆ ਜਿਹੜੇ ਮੈਰੀਟੋਰੀਅਸ ਸਕੂਲ ਪੂਰੇ ਪੰਜਾਬ ਦੇ ਵਿੱਚ 10 ਨੇਗੇ, ਸਾਰੇ ਪੰਜਾਬ ਨੂੰ ਇਸ ਗੱਲ ਦਾ ਪਤਾਗਾ, ਜਿੱਥੇ ਬਹੁਤ ਗਰੀਬ ਘਰਾਂ ਦੇ ਜਵਾਕ, ਕਿਰਤੀਆਂ ਕਿਸਾਨਾਂ ਦੇ ਜਵਾਕ ਪੜ੍ਹਦੇ ਆ। ਇੱਥੋਂ ਪੜ੍ਹ ਕੇ ਬੱਚਿਆਂ ਦੇ ਸੁਪਨਿਆਂ ਨੂੰ ਖੰਭ ਲੱਗੇ ਨੇ। 77-70 ਲੱਖ ਦਾ ਪੈਕੇਜ ਲੈ ਰਹੇ ਨੇ ਬੱਚੇ ਇੱਕ ਸਾਲ ਦਾ, MBBS ਦਾ ਕੋਰਸ ਕਰ ਰਹੇ ਨੇਗੇ। ਬਹੁਤ ਵੱਡੀਆਂ ਉਪਲਬਧੀਆਂ ਇਹਨਾਂ ਸਕੂਲਾਂ ਦੀਆਂ ਨੇ, ਪਰ ਸਰਕਾਰ ਕਹਿੰਦੀ ਆ ਵੀ ਅਸੀਂ ਸਿੱਖਿਆ ਤੇ ਸਿਹਤ ਦਾ ਨਾਅਰਾ ਦੇ ਕੇ ਆਏ ਆ, ਤੇ ਬਿਲਕੁਲ ਉਸ ਤੇ ਧਿਆਨ ਹੈ ਨਹੀਂਗਾ। ਜਿਹੜੇ ਬੰਦੇ ਮਤਲਬ ਦਿਨ ਰਾਤ ਮਿਹਨਤ ਕਰਕੇ ਸਿੱਖਿਆ ਨੂੰ ਉੱਨਤ ਕਰਨ ਦੇ ਵਿੱਚ, ਅੱਗੇ ਤਰੱਕੀ ਕਰਨ ਦੇ ਵਿੱਚ ਲੱਗੇ ਹੋਏ ਨੇ, ਬਿਲਕੁਲ ਸਰਕਾਰ ਦਾ ਉਹਨਾਂ ਪਾਸੇ ਕੋਈ ਧਿਆਨ ਨਹੀਂ ਹੈਗਾ।
ਜੇ ਗੱਲ ਕੀਤੀ ਜਾਵੇ ਮੈਰੀਟੋਰੀਅਸ ਸਕੂਲ ਦੇ ਵਿੱਚ, ਸਰਕਾਰ ਇੱਕ ਪਾਸੇ ਸਿੱਖਿਆ ਦਾ ਪੱਧਰ ਉੱਪਰ ਚੁੱਕਣ ਦੀ ਗੱਲ ਕਰਦੀ ਹੈ ਤੇ ਦੂਜੇ ਪਾਸੇ ਕਦੇ ਕਿਸੇ ਵੀ ਉੱਚ ਅਧਿਕਾਰੀ ਨੇ ਜਾਂ ਕਿਸੇ ਐਮਐਲਏ ਨੇ ਕੋਈ ਵਿਜ਼ਿਟ ਵਗੈਰਾ ਕੀਤੀ ਹੈ ਤੁਹਾਡੇ ਸਕੂਲਾਂ ਦੇ ਵਿੱਚ?
ਦੇਖੋ ਜੀ, ਗੱਲ ਇਸ ਸੰਬੰਧੀ ਕਰੀਏ ਤਾਂ ਬੜਾ ਦੁੱਖ ਆਉਂਦਾਗਾ। ਸਰਕਾਰਾਂ ਅਕਸਰ ਪੋਲਿਟਿਕਸ ਕਰਦੀਆਂ ਰਹਿੰਦੀਆਂ ਨੇ, ਇੱਕ ਪਾਰਟੀ ਦੂਸਰੀ ਪਾਰਟੀ ਤੇ ਕਰਦੀਆਂ ਰਹਿੰਦੀਆਂ ਨੇ, ਪਰ ਇਸ ਟਾਈਮ ਤੇ ਪੰਜਾਬ ਦੀ ਕਮਾਂਡ ਆ ਜਿਹੜੀ, ਉਹ ਆਮ ਆਦਮੀ ਪਾਰਟੀ ਦੇ ਹੱਥ ਆ।
ਇਹ ਬੜੇ ਲੰਬੇ ਸਮੇਂ ਤੋਂ ਵਿਤਕਰਾ ਚੱਲਦਾ ਆ ਰਿਹਾ ਵੀ ਇਹ ਆ ਇਹਨਾਂ ਦਾ ਪ੍ਰੋਜੈਕਟ ਆ ਜੀ, ਉਹ ਇਹਨਾਂ ਦਾ ਪ੍ਰੋਜੈਕਟ ਆ। ਇਹ ਜਿਹੜਾ ਕੋਈ ਕਿਸੇ ਮੰਤਰੀ ਨੇ ਘਰੋਂ ਲਾ ਕੇ ਤਾਂ ਪੈਸਾ ਬਣਾਇਆ ਨਹੀਂ ਹੈਗਾ, ਇਹ ਪਬਲਿਕ ਦਾ ਪੈਸਾ ਗਾ। ਜਿਹੜੇ ਸਕੂਲ ਬਣੇ ਹੋਏ ਨੇਗੇ, ਖਾਸ ਤੌਰ ਤੇ ਕਿਹਾ ਜਾਂਦਾ ਵੀ ਇਸ ਪਾਰਟੀ ਨੇ ਬਣਾਇਆ ਸੀ ਤਾਂ ਇਹਨਾਂ ਸਕੂਲਾਂ ਨੂੰ ਛੱਡ ਰਹੇ ਹਾਂ। ਸੋ ਇਸ ਕਰਕੇ ਸਰਕਾਰ ਨੂੰ ਆਪਣੀ ਨੀਅਤ ਠੀਕ ਕਰਨੀ ਚਾਹੀਦੀ ਆ। ਜੇਕਰ ਹਕੀਕੀ ਤੌਰ ਤੇ ਸਿੱਖਿਆ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਚਾਹੁੰਦੇ ਆ ਉਹ, ਤਾਂ ਇਹਨਾਂ ਸਕੂਲਾਂ ਵੱਲ ਧਿਆਨ ਦੇਣ ਤਾਂ ਕਿ ਅਹਿਮ ਨਤੀਜੇ ਵੀ ਮਿਲਣਗੇ। ਅਸੀਂ ਇਹ ਗੱਲ ਸਪਸ਼ਟ ਤੌਰ ਤੇ ਕਹਿਣੇ ਆ, ਤੁਸੀਂ ਸਾਨੂੰ ਸਿਸਟਮ ਦਿਓ, ਅਸੀਂ ਤੁਹਾਨੂੰ ਅਫਸਰ ਦੇਵਾਂਗੇ ਇਹਨਾਂ ਦੇ ਵਿੱਚੋਂ ਬਕਾਇਦਾ ਤੌਰ ਤੇ ਪੈਦਾ ਕਰਕੇ, ਤੇ ਅਫਸਰ ਦੇ ਵੀ ਰਹੇ ਹਾਂ ਲਗਾਤਾਰ ਦੇ ਵਿੱਚ।